ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਓ ਜਪਜੀ ਸਾਹਿਬ ਜੀ ਦੀ ਪਹਿਲੀ ਪੌੜੀ ਨੂੰ ਅਰਥਾਂ ਸਮੇਤ ਵਿਚਾਰੀਏ, ਗੁਰੂ ਸਾਹਿਬ ਸਾਨੂੰ ਕੀ ਸਮਝਾਉਣਾ ਕਰਦੇ ਨੇ। ਤੇ ਸਭ ਤੋਂ ਪਹਿਲਾਂ ਹੈਗਾ ਮੂਲ ਮੰਤਰ, ਇੱਕ ਓੰਕਾਰ ਸਤਿ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਕਿ ਇੱਕ ਓੰਕਾਰ, ਇਹ ਇੱਕ ਦੀ ਹੀ ਕਾਰ ਹੈਗੀ ਆ, ਉਹ ਕਿਹਦੀ ਆ? ਸਤਿਨਾਮ ਦੀ, ਸੱਚੇ ਗੁਣਾਂ ਵਾਲੇ ਉਹ ਪਰਮਾਤਮਾ, ਉਹ ਰੱਬ, ਇਹ ਉਹਦੀ ਹੀ ਕਾਰ ਹੈਗੀ, ਸਾਰਾ ਕੁਛ ਉਹ ਕਰਨ ਵਾਲਾ ਹੈਗਾ, ਉਹ ਕਰਤਾ ਹੈਗਾ, ਸਭ ਕੁਛ ਉਹਦਾ ਬਣਾਇਆ ਹੋਇਆ। ਖੰਡ ਬ੍ਰਹਿਮੰਡ ਧਰਤੀ ਉਹਦੇ ਇੱਕ ਦੇ ਬਣਾਏ ਹੋਏ ਹੈਗੇ ਆ। ਉਹ ਕਿਹਦੇ? ਸਤਿਨਾਮ, ਸੱਚੇ ਗੁਣਾਂ ਵਾਲੇ ਦੇ, ਉਹ ਇੱਕ ਦੇ ਪਰਮਾਤਮਾ ਦੇ। ਪੁਰਖ ਸਾਰਿਆਂ ਦੇ ਵਿੱਚ ਹੈਗਾ ਆ, ਨਿਰਭਉ ਹੈਗਾ, ਭੈ ਰਹਿਤ ਆ, ਵੈਰ ਨਿਰਵੈਰ ਹੈਗਾ, ਉਹ ਵੈਰ ਨਹੀਂ ਕਰਦਾ ਕਿਸੇ ਨਾਲ। ਅਕਾਲ ਮੂਰਤ, ਕਾਲ ਦਾ ਉਸ 'ਤੇ ਕੋਈ ਅਸਰ ਨਹੀਂ ਹੈਗਾ, ਕੋਈ ਮੂਰਤ ਨਹੀਂ ਹੈਗੀ ਉਹਦੀ। ਅਜੂਨੀ ਸੈਭੰ, ਅਜੂਨਾਂ ਵਿੱਚ, ਜੂਨਾਂ ਵਿੱਚ ਨਹੀਂ ਆਉਂਦਾ ਉਹ। ਸੈਭੰ ਜੋ ਆਪਣੇ ਆਪ ਤੋਂ ਹੋਇਆ, ਗੁਰ ਪ੍ਰਸਾਦ, ਤੇ ਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਕੋ ਜਿਹੜਾ ਇੱਕ ਹੈਗਾ ਉਹ ਉਸ ਨੂੰ ਮਿ- ਕਿੱਦਾਂ ਮਿਲਣਾ? ਅਸੀਂ ਸਚਿਆਰ ਬਣ ਕੇ ਮਿਲ ਸਕਦੇ ਹਾਂ ਕਿ ਉਹ ਸੱਚੇ ਗੁਣ, ਉਹ ਆਪ ਸੱਚੇ ਗੁਣਾਂ ਵਾਲਾ ਆ, ਸੱਚੇ ਗੁਣ ਧਾਰਨ ਕਰਕੇ ਉਸ ਨੂੰ ਮਿਲ ਸਕਦੇ ਹਾਂ। ਉਹ ਸੱਚੇ ਗੁਣ ਸਾਨੂੰ ਕਿੱਥੋਂ ਮਿਲਣੇ ਆ? ਉਹ ਗੁਰੂ ਤੋਂ ਮਿਲਣੇ ਆ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਸਾਨੂੰ ਸੱਚੇ ਗੁਣਾਂ ਦੀ ਸੋਝੀ ਪੈਣੀ ਪੈਣੀ ਆ। ਉੱਥੋਂ ਸਾਨੂੰ ਚੰਗੇ ਅਤੇ ਮਾੜੇ ਦਾ ਪਤਾ ਚੱਲਣਾ ਆ। ਜਦੋਂ ਅਸੀਂ ਮਾੜੇ ਛੱਡਤਾ, ਚੰਗੇ ਕੰਮ ਕਰਨ ਲੱਗੇ, ਸਾਡੇ ਅੰਦਰ ਸੱਚ ਵਸ ਗਿਆ, ਸਚਿਆਰ ਅੰਦਰ ਵਸ ਜੂਗਾ। ਜਦੋਂ ਉਹ ਸਾਡੇ ਅੰਦਰ ਵਸ ਗਿਆ ਤਾਂ ਉਸ ਇੱਕ ਮਿੱਕ ਹੋਣ ਦਾ ਆਹੀ ਇੱਕ ਰਸਤਾ ਹੈ ਕਿ ਅਸੀਂ ਗੁਰੂ ਦੇ ਉਪਦੇਸ਼ ਨੂੰ ਮੰਨ ਕੇ ਆਪਣੇ ਜੀਵਨ 'ਚ ਲਾਗੂ ਕਰੀਏ। ਅਤੇ ਗੁਰਬਾਣੀ ਵਿੱਚ ਹੋਰ ਵੀ ਸ਼ਬਦ ਹੈਗੇ ਆ, ਨਿਰਭਉ ਨਿਰੰਕਾਰ ਸਤਿਨਾਮ। ਜਿਹੜਾ ਨਿਰਭਉ ਹੈਗਾ ਆ, ਕਿਸੇ ਦਾ ਭੈ ਨਹੀਂ, ਨਿਰੰਕਾਰ ਆ, ਉਹਦਾ ਕੋਈ ਆਕਾਰ ਨਹੀਂ ਹੈਗਾ। ਕਿ ਪਰਮਾਤਮਾ ਨੂੰ ਕਿਸੇ ਦਾ ਡਰ ਨਹੀਂ, ਪਰਮਾਤਮਾ ਦੀ ਕੋਈ ਖਾਸ ਸ਼ਕਲ ਦੱਸੀ ਨਹੀਂ ਜਾ ਸਕਦੀ। ਪਰਮਾਤਮਾ ਸਦਾ ਕਾਇਮ ਰਹਿਣ ਵਾਲਾ, ਉਹ ਸਦਾ ਕਾਇਮ ਰਹਿਣ ਵਾਲਾ ਇੱਕ ਆ, ਜੋ ਸੱਚਾ, ਜੋ ਸੱਚੇ ਗੁਣਾਂ ਵਾਲਾ ਹੈਗਾ ਆ, ਉਹ ਇੱਕ ਸਦਾ ਕਾਇਮ ਰਹਿਣ ਵਾਲਾ ਹੈਗਾ ਆ। ਅਤੇ ਹੋਰ ਵੀ ਸ਼ਬਦ ਹੈਗੇ ਆ, ਨਿਰਭਉ ਨਿਰੰਕਾਰ ਸੱਚ ਨਾਮ ਜਾ ਕਾ ਕੀਆ ਸਗਲ ਜਹਾਨ। ਕਿ ਜਿਹੜਾ ਉਹ ਨਿਰਭਉ ਹੈਗਾ ਆ, ਭੈ ਰਹਿਤ ਆ, ਨਿਰੰਕਾਰ ਆਕਾਰ ਰਹਿਤ ਆ, ਸੱਚ ਨਾਮ ਆ, ਉਹ ਸੱਚਾ ਸੱਚੇ ਗੁਣਾਂ ਵਾਲਾ ਹੈਗਾ ਆ। ਜਾ ਕਾ ਕੀਆ ਸਗਲ ਜਹਾਨ, ਕਿ ਜਿਸ ਦਾ ਸਾਰਾ ਜਗਤ ਬਣਾਇਆ ਹੋਇਆ, ਉਸਨੇ ਇੱਕ ਨੇ ਸਾਰਾ ਹੀ ਜਗਤ ਬਣਾਇਆ ਹੋਇਆ ਹੈਗਾ ਆ, ਉਹ ਸਦਾ ਅਟਲ ਹੈਗਾ ਆ। ਉਹ ਪਹਿਲਾਂ ਵੀ ਸੀਗਾ, ਹੁਣ ਵੀ ਹੈ, ਅੱਗੇ ਵੀ ਰਹੂਗਾ। ਇਹ ਮੂਲ ਮੰਤਰ ਦੀ ਵਿਚਾਰ ਹੈਗੀ ਆ। ਇਸ ਤੋਂ ਅੱਗੇ ਆਪਾਂ ਚੱਲਦੇ ਹਾਂ ਜਪ। ਬਾਣੀ ਦਾ ਨਾਂ ਹੈਗਾ ਜਪ। ਜਪ ਬਾਣੀ ਦਾ ਹੈਗਾ ਆ। ਹੁਣ ਜਪ ਅਸੀਂ ਗੁਰਬਾਣੀ ਦਾ ਜਪ ਕਰਨਾ। ਹੁਣ ਗੁਰੂ ਸਾਹਿਬ ਸਾਨੂੰ ਸਮਝਾਉਂਦੇ ਆ ਕਿ ਮੂਲ ਮੰਤਰ ਤੋਂ ਬਾਅਦ ਕਿ ਅਸੀਂ ਜਪ ਕਿਹਦਾ ਕਰਨਾ ਆ।
ਕਿ ਅਸੀਂ ਜਪ ਕਿਹਦਾ ਕਰੀਏ ਹੁਣ? ਉਹ ਸਾਨੂੰ ਗੁਰੂ ਸਾਹਿਬ ਸਮਝਾ ਸਮਝਾਉਂਦੇ ਆ ਕਿ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਵੀ ਸੱਚ। ਕਿ ਜਿਹੜਾ ਉਹ ਸੱਚਾ ਹੈਗਾ, ਉਹ ਇੱਕ ਹੈਗਾ ਆ, ਉਹ ਅਕਾਲ ਪੁਰਖ ਮੁੱਢ ਤੋਂ ਹੋਂਦ ਵਾਲਾ, ਸ਼ੁਰੂ ਤੋਂ ਹੀ, ਪਹਿਲਾਂ ਫੁਰ ਅਵਸਥਾ ਵਿੱਚ ਸੀਗਾ ਅਤੇ ਉਹ ਫਿਰ ਸਾਰੀ ਦੁਨੀਆ ਬਣਾਤੀ, ਅਤੇ ਉਹ ਯੁੱਗਾਂ 'ਤੇ ਮੁੱਢ ਤੋਂ ਹੈਗਾ ਆ, ਜੁਗਾ ਜੁਗਾਂ ਵਿੱਚ, ਜੁਗਾਂ 'ਤੇ ਮੁੱਢ ਤੋਂ ਮੌਜੂਦ ਹੈ। ਇਹ ਨਾਨਕ ਇਸ ਵੇਲੇ ਵੀ ਮੌਜੂਦ ਹੈ ਅਤੇ ਅਗਾਂਹ ਨੂੰ ਵੀ ਹੋਂਦ ਵਾਲਾ ਰਹੇਗਾ। ਉਹ ਜਿਹੜਾ ਇੱਕ ਹੈਗਾ, ਉਹ ਪਹਿਲਾਂ ਵੀ ਸੀਗਾ, ਆਦਿ ਸੱਚ ਜੁਗਾਦਿ ਸੱਚ, ਜੁਗਾਂ ਤੋਂ ਹੁਣ ਵੀ ਹੈਗਾ ਅਤੇ ਅੱਗੇ ਵੀ ਰਹੂਗਾ। ਅਤੇ ਹੁਣ ਅਸੀਂ ਦੇਖਣਾ ਕਿ ਇਹ ਸੱਚ ਅਸੀਂ ਕਿੱਦਾਂ ਸਚਿਆਰੇ ਬਣ ਸਕਦੇ ਹਾਂ। ਹੁਣ ਜਪ ਅਸੀਂ ਕਿਹਦਾ ਕਰਨਾ ਆ? ਸੱਚ ਦਾ। ਸੱਚ ਦਾ ਜਪ ਕਰਕੇ ਅਸੀਂ ਉਹਨੂੰ ਜਾਪਣਾ ਹੈਗਾ ਆ, ਸਮਝਣਾ ਹੈਗਾ ਆ। ਸਾਡੀ ਬਾਣੀ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ, ਉਹ ਸੱਚੇ ਦੀ ਬਾਣੀ ਆ, ਉਹ ਸੱਚੇ ਗੁਣਾਂ ਨਾਲ ਭਰਪੂਰ ਆ, ਸੱਚੇ ਗੁਣ ਉਹਦੇ ਵਿੱਚ, ਗਿਆਨ ਆ, ਉਹ ਚਾਨਣ ਆ। ਗੁਰਬਾਣੀ ਇਸ ਜਗ ਮੇ ਚਾਨਣ। ਜਦੋਂ ਅਸੀਂ ਗੁਰਬਾਣੀ ਦੀ ਵਿਚਾਰ ਕਰਾਂਗੇ ਤਾਂ ਸਾਨੂੰ ਉਹ ਸਮਝ ਆ ਜਾਊ ਕਿ ਉਹ ਇੱਕ ਕੀ ਹੈਗਾ ਆ, ਉਹ ਜੋ ਸਾਰਿਆਂ ਵਿੱਚ ਵਿਆਪਕ ਆ, ਉਹ ਸਾਨੂੰ ਗੁਰਬਾਣੀ ਨੇ ਸਮਝਾ ਦੇਣਾ ਆ। ਤਾਂ ਹੁਣ ਜਪ ਅਸੀਂ ਕਿਹਦਾ ਕਰਨਾ ਆ? ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਜਪਣਾ ਆ, ਜਪ ਕੇ ਉਸ ਨੂੰ ਸਮਝਣਾ, ਸਮਝ ਕੇ ਆਪਣੇ ਜੀਵਨ ਵਿੱਚ ਲਾਗੂ ਕਰਨਾ ਹੈ। ਅਤੇ ਇਹ ਸਾਡਾ ਕਲੀਅਰ ਹੋ ਗਿਆ ਕਿ ਅਸੀਂ ਜਪ ਕਿਹਦਾ ਕਰਨਾ? ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਜਪਣਾ। ਉਹ ਸੱਚ ਆ, ਉਹ ਸਚਿਆਰੀ ਦੀ ਆ, ਉਹ ਸਾਡਾ ਸੱਚਾ ਗੁਰੂ ਆ, ਸਾਡਾ ਪਰਮਾਤਮਾ ਰੱਬ ਅਕਾਲ ਪੁਰਖ ਵੀ ਸੱਚੇ ਗੁਣਾਂ ਵਾਲਾ, ਅਤੇ ਸਾਡਾ ਗੁਰੂ ਵੀ ਸੱਚੇ ਗੁਣ ਦਿੰਦਾ ਸਾਨੂੰ, ਸਤਿਗੁਰੂ, ਅਤੇ ਸਾਡੀ ਬਾਣੀ ਵੀ ਸਾਨੂੰ ਸੱਚ ਸਮਝਾ ਰਹੀ ਆ, ਤਾਂ ਕਿ ਅਸੀਂ ਉਹਦੇ ਵਿੱਚ ਇੱਕਮਿਕ ਹੋ ਸਕੀਏ। ਹੁਣ ਅੱਗੇ ਆ ਗਿਆ, ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਕਿ ਜੇ ਮੈਂ ਲੱਖ ਵਾਰੀ ਵੀ ਇਸ਼ਨਾਨ ਆਦਿਕ ਨਾਲ ਸਰੀਰ ਦੀ ਸੁੱਚ ਰੱਖਾਂ ਤਾਂ ਵੀ ਇਸ ਤਰ੍ਹਾਂ ਸੁੱਚ ਰੱਖਣ ਨਾਲ ਮਨ ਦੀ ਸੁੱਚ ਨਹੀਂ ਰਹਿ ਸਕਦੀ। ਕਿ ਜਿਹੜਾ ਸਾਡਾ ਮਨ ਹੈਗਾ ਆ, ਉਸ ਨੂੰ ਅਸੀਂ ਸੁੱਚਾ ਨਹੀਂ ਕਰ ਸਕਦੇ ਸਰੀਰ ਦੇ ਧੋਣ ਨਾਲ। ਸਰੀਰ ਨੂੰ ਧੋਣ ਵਾਸਤੇ ਪਾਣੀ ਬਾਹਰ ਹੈਗਾ, ਪਾਣੀ ਨਾਲ ਅਸੀਂ ਧੋ ਕੇ ਸਰੀਰ ਨੂੰ ਸਾਫ਼ ਕਰ ਸਕਦੇ ਹਾਂ, ਪਰ ਉਸਨੂੰ ਮਨ ਨੂੰ ਅਸੀਂ ਸਾਫ਼ ਨਹੀਂ ਕਰ ਸਕਦੇ। ਅਸੀਂ ਭਾਵੇਂ ਲੱਖ ਵਾਰ ਨਹਾ ਲਈਏ, ਪਰ ਮਨ ਦੀ ਸਫਾਈ, ਮਨ ਜਿਹੜੇ ਵਿਕਾਰ ਹੈਗੇ ਆ, ਉਹ ਗੁਰੂ ਦੇ ਉਪਦੇਸ਼, ਗੁਰੂ ਦੇ ਗਿਆਨ ਦੁਆਰਾ ਹੀ ਉਹ ਸਾਫ਼ ਹੋ ਸਕਦੇ ਆ। ਜਿੱਦਾਂ ਨਾਮ ਜਲ ਗੁਰਬਾਣੀ 'ਚ ਆਉਂਦਾ ਵੀ ਨਾਮ ਦੇ ਗੁਣਾਂ ਦੇ ਜਲ ਨਾਲ ਸਾਡੇ ਮਨ ਦੇ ਵਿਕਾਰਾਂ ਨੂੰ ਅਸੀਂ ਧੋ ਸਕਦੇ ਹਾਂ। ਬਾਹਰੀ ਸਰੀਰ ਨੂੰ ਅਸੀਂ ਪਾਣੀ ਨਾਲ ਧੋ ਸਕਦੇ ਹਾਂ, ਅਤੇ ਜਿਹੜੇ ਮਨ ਦੇ ਵਿਕਾਰ ਆ ਉਹਨਾਂ ਨੂੰ ਨਾਮ ਜਲ ਨਾਲ ਧੋ ਸਕਦੇ ਹਾਂ। ਚੁੱਪੈ ਚੁੱਪ ਨਾ ਹੋਵੀ ਜੇ ਲਾਏ ਰਹਾ ਲਿਵ ਤਾਰ। ਕਿ ਜੇ ਮੈਂ ਸਰੀਰ ਦੀ ਇਕਦਾਰ ਸਮਾਧੀ ਲਾਈ ਰੱਖਾਂ ਤਾਂ ਵੀ ਇਸ ਤਰ੍ਹਾਂ ਚੁੱਪ ਕਰ ਰਹਿਣ ਨਾਲ ਮਨ ਦੀ ਸ਼ਾਂਤੀ ਨਹੀਂ ਹੋ ਸਕਦੀ। ਤਾਂ ਇਹ ਗੱਲ ਪ੍ਰਚਲਿਤ ਸੀਗੀ ਕਿ ਜੇ ਬੰਦਾ ਝੂਠ ਬੋਲਦਾ ਆ ਤਾਂ ਹੀ ਵਿਕਾਰ ਵੱਧਦੇ ਆ, ਵਿਕਾਰ ਉਹਦੇ ਅੰਦਰ ਜਾਂਦੇ ਆ ਝੂਠ ਬੋਲਣ ਕਾਰ ਕਾਰਨ। ਉਹ ਕਹਿੰਦਾ ਮੈਂ ਚੁੱਪ ਹੀ ਹੋ ਜਾਂਦਾ ਆ।
ਵੀ ਚੁੱਪ ਹੋ ਕੇ ਮੈਂ ਝੂਠ ਨਹੀਂ ਬੋਲਾਂਗਾ, ਵਿਕਾਰ ਮੇਰੇ ਅੰਦਰ ਨਹੀਂ ਜਾਣੇ ਜਾਂ ਵਿਕਾਰ ਨਹੀਂ ਪੈਦਾ ਹੋਣੇ ਮੇਰੇ ਅੰਦਰ। ਗੁਰੂ ਸਾਹਿਬ ਕਹਿੰਦੇ ਇੱਦਾਂ ਵੀ ਤੇਰੇ ਚੁੱਪ ਕਰਨ ਨਾਲ ਮਨ ਨੇ ਚੁੱਪ ਨਹੀਂ ਹੋਣਾ, ਉਹਨੇ ਚੱਲਦਾ ਹੀ ਰਹਿਣਾ ਆ। ਜੇ ਉਹਨੂੰ ਤੂੰ ਪਵਿੱਤਰ ਕਰਨਾ ਆ ਤਾਂ ਉਹ ਗੁਰੂ ਦੀ ਬਾਣੀ ਦੁਆਰਾ ਹੀ ਹੋਣੇ ਆ। ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੂਰੀਆਂ ਭਾਰ, ਕਿ ਜੇ ਮੈਂ ਸਾਰੇ ਭਵਨਾਂ ਦੇ ਪਦਾਰਥਾਂ ਢੇਰ ਵੀ ਸਾਂਭ ਲਵਾਂ ਤਾਂ ਵੀ ਤ੍ਰਿਸ਼ਨਾ ਦੇ ਅਧੀਨ ਰਿਹਾ, ਤ੍ਰਿਸ਼ਨਾ ਦੂਰ ਨਹੀਂ ਹੋ ਸਕਦੀ। ਵੀ ਜਿਹੜੀ ਸਾਡੀ ਤ੍ਰਿਸ਼ਨਾ ਹੈਗੀ ਆ, ਜਦੋਂ ਸਾਡੇ ਕੋਲ ਸੰਤੋਖ ਆਊਗਾ ਤਾਂ ਹੀ ਅਸੀਂ ਰੱਜ ਸਕਦੇ ਹਾਂ, ਨਹੀਂ ਤਾਂ ਮਾਇਆ ਜਿੰਨੀ ਜਿਉਂ ਜਿਉਂ ਮਾਇਆ ਵੱਧਦੀ ਆ ਤਾਂ ਬੰਦੇ ਦੀ ਹੋਰ ਤ੍ਰਿਸ਼ਨਾ ਵੱਧਦੀ ਆ। ਤਾਂ ਵੀ ਗੁਰੂ ਸਾਹਿਬ ਨੇ ਸਮਝਾ ਦਿੱਤਾ ਕਿ ਭੁੱਖ ਤੇਰੀ ਪੈਸੇ ਨਾਲ ਨਹੀਂ ਪੂਰੀ ਹੋ ਸਕਦੀ, ਤੇ ਤੇਰੇ ਮਨ 'ਚ ਭੁੱਖ ਤਾਂ ਹੀ ਪੂਰੀ ਹੋਣੀ ਜਦੋਂ ਸੰਤੋਖ ਆਊਗਾ। ਹੁਣ ਤਿੰਨੇ ਚੀਜ਼ਾਂ ਕਰਤੀਆਂ ਕਿ ਜਿਹੜਾ ਮਨ ਹੈਗਾ ਆ ਉਹ ਬਾਹਰਲੇ ਪਾਣੀ ਨਾਲ ਨਹੀਂ ਧੋਇਆ ਜਾਣਾ, ਇਹਨੂੰ ਧੋਣ ਵਾਸਤੇ ਸਾਨੂੰ ਗੁਰਬਾਣੀ ਦੀ ਜ਼ਰੂਰਤ ਹੈਗੀ ਆ, ਗੁਰਬਾਣੀ ਦੇ ਵਿਚਾਰ ਦੀ, ਉਹਨਾਂ ਨੂੰ ਸਮਝ ਕੇ ਜੀਵਨ ਲਾਗੂ ਕਰਨ ਦੀ। ਫਿਰ ਗੱਲ ਆ ਗਈ ਵੀ ਚੁੱਪ ਵਾਲੀ, ਵੀ ਚੁੱਪ ਨਾਲ ਵੀ ਮਨ ਨਹੀਂ ਨਹੀਂ ਚੁੱਪ ਹੋਣਾ, ਇਹਨੇ ਚੱਲਦੇ ਹੀ ਰਹਿਣਾ ਆ, ਇਹਨੇ ਉਲਟਾ ਸਿੱਧਾ ਸੋਚਦੇ ਹੀ ਰਹਿਣਾ ਆ। ਜਿਹਨੂੰ ਚੁੱਪ ਕਰਾਉਣਾ ਉਹ ਵੀ ਗੁਰੂ ਦੇ ਉਪਦੇਸ਼ ਨਾਲ ਸਮਝ ਕੇ ਇਹਨੂੰ ਮਨ ਨੂੰ ਸਮਝਾ ਸਕਦੇ ਹਾਂ। ਅੱਗੇ ਆ ਗਈ ਗੱਲ ਤ੍ਰਿਸ਼ਨਾ ਦੀ, ਕਿ ਤ੍ਰਿਸ਼ਨਾ ਵੀ ਸਾਡੀ ਤਾਂ ਹੀ ਖਤਮ ਹੋ ਸਕਦੀ ਜਦੋਂ ਗੁਰੂ ਦੇ ਉਪਦੇਸ਼ ਨੂੰ ਮੰਨਾਂਗੇ, ਵਿਚਾਰ ਕਰਾਂਗੇ, ਸਮਝਾਂਗੇ, ਤਾਂ ਹੀ ਸਾਡੇ 'ਚ ਸੰਤੋਖ ਆਊਗਾ। ਸੰਤੋਖ ਨਾਲ ਹੀ ਮਨ ਦੀ ਜਿਹੜੀ ਤ੍ਰਿਸ਼ਨਾ ਖਤਮ ਹੋਣੀ ਆ। ਫਿਰ ਕਹਿੰਦੇ ਸਹਿ ਸਿਆਣਪਾਂ ਲੱਖ ਹੋਇ ਤਾਂ ਇੱਕ ਨਾ ਚੱਲੈ ਨਾਲ। ਕਹਿੰਦੇ ਫਿਰ ਵੀ ਜੇ ਮੇਰੇ ਵਿੱਚ ਹਜ਼ਾਰਾਂ ਅਤੇ ਲੱਖਾਂ ਚਤੁਰਾਈਆਂ ਹੋਣ ਤਾਂ ਵੀ ਮੈਂ ਉਹਨਾਂ ਵਿੱਚੋਂ ਇੱਕ ਵੀ ਚਤੁਰਾਈ ਸਾਥ ਨਹੀਂ ਦਿੰਦੀ। ਕਹਿੰਦੇ ਮੈਂ ਬਹੁਤ ਸਿਆਣਾ ਵੀ ਹੋਵਾਂ ਤਾਂ ਵੀ ਉਹ ਮੇਰੇ ਨਾਲ ਇੱਕ ਨਹੀਂ ਚੱਲਣੀ, ਕਿਉਂਕਿ ਕਿਉਂਕਿ ਜੋ ਕੁਛ ਹੋ ਰਿਹਾ ਉਹਦੇ ਹੁਕਮ ਵਿੱਚ ਹੀ ਚੱਲਣਾ ਆ, ਤਾਂ ਉਹ ਉਸ ਤੋਂ ਬਾਹਰ ਤੋਂ ਕੁਛ ਨਹੀਂ ਕਰ ਸਕਦਾ। ਫਿਰ ਕੀ ਹੋਇਆ, ਕਹਿੰਦੇ ਜੇ ਇਹ ਚੀਜ਼ਾਂ ਹੈਗੀਆਂ, ਗੱਲ ਮਨ 'ਤੇ ਆ ਗਈ, ਮਨ ਜੀਤਿਆ ਜਗਜੀਤ। ਹੁਣ ਮਨ ਨੂੰ ਅਸੀਂ ਕਿੱਦਾਂ ਸਾਫ਼ ਕਰੀਏ, ਕਿੱਦਾਂ ਉਹਨਾਂ ਨੂੰ ਕਿੱਦਾਂ ਉਹਨੂੰ ਸਮਝਾਈਏ, ਤਾਂ ਉਹਦਾ ਫਿਰ ਗੁਰੂ ਸਾਹਿਬ ਨੇ ਕੀਤਾ ਕਿ ਇਹਦਾ ਇੱਕ ਹੀ ਹੱਲ ਹੈਗਾ ਕਿ ਤੂੰ ਸਚਿਆਰ ਬਣ। ਫਿਰ ਸਮਝਾਇਆ, ਕਹਿੰਦੇ ਕਿਵ ਸਚਿਆਰਾ ਹੋਵੀਐ ਕਿਵ ਕੂੜੈ ਟੁੱਟੈ ਪਾਲ, ਕਿ ਤੈਨੂੰ ਸਚਿਆਰ ਹੋਣਾ ਪੈਣਾ ਜੇ ਤੂੰ ਇਸ ਕੂੜ ਦੀ ਕੰਧ ਨੂੰ ਤੋੜਨਾ ਚਾਹੁੰਦਾ ਆ। ਤਾਂ ਫਿਰ ਅਕਾਲ ਪੁਰਖ ਦਾ ਪ੍ਰਕਾਸ਼ ਹੋਣ ਲਈ ਯੋਗ ਕਿਵੇਂ ਬਣ ਸਕਦਾ, ਵੀ ਉਹਦਾ ਪ੍ਰਕਾਸ਼ ਕਿੱਦਾਂ ਹੋ ਹੋਵੇ ਸਾਡੇ 'ਤੇ, ਅਤੇ ਸਾਡੇ ਅੰਦਰ ਕੂੜ ਦਾ ਪਰਦਾ ਕਿਵੇਂ ਟੁੱਟ ਸਕਦਾ ਹੈ, ਕਿ ਅਸੀਂ ਕਿੱਦਾਂ ਸਚਿਆਰ ਹੋਈਏ, ਕਿ ਉਹ ਸੱਚੇ 'ਚ ਕਿਵੇਂ ਹੋ ਜਾਈਏ, ਤਾਂ ਸਾਡਾ ਕੂੜ ਦਾ ਪਰਦਾ ਟੁੱਟ ਜਾਏ ਜਿਹੜਾ ਝੂਠ ਹੈਗਾ ਆ। ਕਹਿੰਦੇ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਣ ਸਾਨੂੰ ਹੱਲ ਦੱਸਤਾ, ਕਹਿੰਦੇ ਹੁਕਮ 'ਚ ਚੱਲਣਾ ਪੈਣਾ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ, ਤੇਰੇ ਹੁਕਮ ਤੇਰੇ ਨਾਲ ਹੈਗਾ ਉਹ। ਕਿ ਰਜਾ ਦੇ ਮਾਲਕ ਅਕਾਲ ਪੁਰਖ ਦੇ ਹੁਕਮ ਵਿੱਚ ਤੁਰਨਾ ਇਹੀ ਇੱਕ ਵਿਧੀ ਆ ਕਿ ਇਹਦੇ ਹੁਕਮ 'ਚ ਚੱਲਣ ਨਾਲ ਹੀ ਤੂੰ ਉਸ ਸਚਿਆਰ ਬਣ ਸਕਦਾ ਆ, ਉਹ ਝੂਠ ਦੀ ਕੰਧ ਨੂੰ ਤੋੜ ਸਕਦਾ ਹੈ। ਨਾਨਕ ਇਹ ਵਿਧੀ ਧੁਰ ਤੋਂ ਹੀ ਜਗਤ ਤੋਂ ਜਗਤ ਬਣਿਆ ਲਿਖੀ ਚਲੀ ਆ ਰਹੀ ਕਿ ਇਹ ਵਿਧੀ ਜਿਹੜੀ ਹੈਗੀ ਹੈ ਧੁਰ ਤੋਂ ਹੀ ਚਲੀ ਆ ਰਹੀ ਹੈ ਜਦੋਂ ਤੋਂ ਜਗਤ ਬਣਿਆ।
ਹੁਣ ਗੱਲ ਆ ਗਈ ਸਚਿਆਰ ਹੋਣ ਕਿ ਸਾਡਾ ਕਲੀਅਰ ਹੋ ਗਿਆ ਸਾਰਾ ਕਿ ਗੁਰੂ ਸਾਨੂੰ ਸਮਝਾ ਦਿੱਤਾ ਕਿ ਉਹ ਇੱਕ ਅਕਾਲ ਪੁਰਖ, ਉਹ ਪਰਮਾਤਮਾ ਕੌਣ ਹੈਗਾ, ਉਹ ਸੱਚੇ ਗੁਣਾਂ ਵਾਲਾ ਪਰਮਾਤਮਾ ਇੱਕ ਹੈਗਾ। ਗੁਰੂ ਦੀ ਕਿਰਪਾ ਨਾਲ ਮਿਲਦਾ। ਗੁਰੂ ਸਾਡਾ ਕੀ ਆ? ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਕੀ ਹੈਗੀ ਆ, ਜਦੋਂ ਉਹਦੇ ਵਿਚਾਰ ਕਰਕੇ ਸਮਝ ਕੇ ਆਪਣੇ ਜੀਵਨ 'ਚ ਲਾਗੂ ਕਰਾਂਗੇ, ਉਹਦੀ ਕਿਰਪਾ ਨਾਲ ਸਾਨੂੰ ਉਸ ਨੂੰ ਮਿਲਣਾ ਆ। ਸਚਿਆਰ ਬਣ ਕੇ ਸਚਿਆਰ 'ਚ ਇੱਕ ਹੋਣਾ। ਹੁਣ ਸਾਡਾ ਕਲੀਅਰ ਹੋ ਗਿਆ ਜਪ ਕਿਹਦਾ ਕਰਨਾ ਸੀ? ਸੱਚ ਦਾ। ਆਦਿ ਸੱਚ ਜੁਗਾਦਿ ਸੱਚ ਹੈ ਵੀ ਸੱਚ। ਉਹ ਕੌਣ ਆ? ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ। ਉਹ ਸੱਚੀ ਬਾਣੀ ਆ, ਉਹ ਇੱਕ ਦੀ ਬਾਣੀ ਆ, ਉਹ ਸਾਨੂੰ ਸਚਿਆਰ ਬਣਾ ਸਕਦੀ ਆ। ਜਪ ਉਹਦਾ ਕਰਨਾ। ਜਿਹੜੇ ਮਨ ਦੇ ਰੋਗ ਹੈਗੇ ਆ, ਉਹ ਕਿੱਥੋਂ ਠੀਕ ਹੋਣੇ ਆ? ਉਹ ਵੀ ਗੁਰੂ ਕੋਲੋਂ ਉਪਦੇਸ਼ ਲੈ ਕੇ, ਜੀਵਨ 'ਚ ਲਾਗੂ ਲੈ ਕੇ, ਉਹ ਵੀ ਗੁਰੂ ਕੋਲੋਂ ਹੀ ਹੋਣੇ ਆ। ਸਚਿਆਰ ਕੌਣ ਬਣਾਊਗਾ? ਉਹ ਵੀ ਗੁਰੂ। ਹੁਣ ਸਾਰੀ ਗੱਲ ਘੁੰਮ ਕੇ ਇੱਕੇ ਥਾਂ ਆਉਂਦੀ ਆ ਕਿ ਸਾਨੂੰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉਪਦੇਸ਼ ਨੂੰ ਜੀਵਨ 'ਚ ਲਾਗੂ ਕਰਕੇ ਹੀ ਅਸੀਂ ਉਸ ਨੂੰ ਇੱਕ ਨਾਲ ਮਿਲ ਸਕਦੇ ਹਾਂ, ਕਿਉਂਕਿ ਇਹ ਸੱਚੇ ਦੀ ਬਾਣੀ ਆ। ਸਤਿਗੁਰ ਕੀ ਬਾਣੀ ਸੱਤ ਸਰੂਪ ਹੈ, ਗੁਰਬਾਣੀ ਬਣੀਐ। ਇਹ ਸੱਚੇ ਦਾ ਰੂਪ ਹੈਗਾ ਗੁਰਬਾਣੀ ਦੇ ਵਿੱਚ, ਉਹ ਸੱਚੇ ਦਾ ਰੂਪ ਆ ਇਹ ਬਾਣੀ। ਤਾਂ ਅਸੀਂ ਬਾਣੀ ਬਣਨਾ ਆ, ਗੁਰਬਾਣੀ ਬਣਨਾ ਮਤਲਬ ਉਹ ਜੋ ਗੁਰੂ ਕਹਿ ਰਿਹਾ ਉਹਨੂੰ ਆਪਣੇ ਜੀਵਨ 'ਚ ਲਾਗੂ ਕਰਨਾ ਆ। ਜਾਂ ਉਹ ਪਹਿਲੀ ਪੌੜੀ ਦੇ ਵਿੱਚ ਆਪਾਂ ਨੂੰ ਸਾਰਾ ਕੁਝ ਗੁਰੂ ਸਾਹਿਬ ਨੇ ਦੱਸਤਾ ਕਿ ਅਸੀਂ ਕੀ ਕਰਨਾ, ਕਿੱਦਾਂ ਅਸੀਂ ਮਨ ਨੂੰ ਕੰਟਰੋਲ ਕਰਨਾ ਆ, ਸਚਿਆਰ ਕਿੱਦਾਂ ਬਣਨਾ ਆ, ਸਾਡਾ ਸੱਚਾ ਗੁਰੂ ਕੌਣ ਹੈਗਾ ਆ। ਤਾਂ I think ਆਪਾਂ ਨੂੰ ਲੋੜ ਆ ਉਹਦੇ ਉਪਦੇਸ਼ ਨੂੰ ਜੀਵਨ 'ਚ ਧਾਰਨ ਕਰੀਏ ਅਤੇ ਉਸ ਸਚਿਆਰ ਵਿੱਚ ਇੱਕ ਮਿੱਕ ਹੋਈਏ। ਵਿਚਾਰ ਕਰਦੇ ਹੋਇਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਆ, ਤਾਂ ਸੰਗਤ ਬਖਸ਼ਣਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।